Hallelujah, praise the Lord. Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਬਹੁਤ ਹੀ ਵੱਡੀ ਖਬਰ ਜੋ ਕਿ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਕਿ ਜੋ ਕਿ TEJASVI MINHAS, ਜੋ ਕਿ ਪੰਜਾਬ ਬਚਾਓ ਮੋਰਚਾ ਦਾ TEJASVI MINHAS ਜੋ ਕਿ ਜਲੰਧਰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਔਰ ਜਿਵੇਂ ਕਿ ਤੁਸੀਂ ਦੱਸਿਆ ਜਾ ਰਿਹਾ ਕਿ ਪਿਛਲੇ ਦਿਨਾਂ ਦੇ ਵਿੱਚ ਪਾਸਟਰ ਅੰਕੁਰ ਯੂਸਫ ਨਰੂਲਾ ਜੀ ਦੇ ਪੁਤਲੇ ਸਾੜਨ ਦੇ ਜ਼ੁਲਮ ਦੇ ਵਿੱਚ ਔਰ ਪੰਜਾਬ ਦੇ ਵਿੱਚ ਭੜਕਾਊ ਭਾਸ਼ਣ ਨੂੰ ਲੈ ਕੇ ਔਰ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦੇ ਆਰੋਪ ਦੇ ਵਿੱਚ TEJASVI MINHAS, ਜੋ ਕਿ ਪੰਜਾਬ ਬਚਾਓ ਮੋਰਚਾ ਦਾ ਜੋ ਆਗੂ ਸੀ, ਉਸ ਨੂੰ ਜੋ ਕਿ ਪੰਜਾਬ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਕਿਉਂਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਕਈ ਵੱਖ-ਵੱਖ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਦੇਖਿਆ ਹੋਵੇਗਾ ਇਸ ਦੇ ਵੱਲੋਂ ਕਿ ਪੰਜਾਬ ਦੇ ਪਾਸਟਰਾਂ ਦੇ ਉੱਤੇ, ਪੰਜਾਬ ਦੇ ਜੋ ਕਿ ਮਸੀਹ ਲੋਕਾਂ ਦੇ ਉੱਤੇ ਇਸ ਦੇ ਵੱਲੋਂ ਗਲਤ ਆਰੋਪ ਲਗਾਏ ਜਾ ਰਹੇ ਸੀ, ਧਰਮ ਪਰਿਵਰਤਨ ਦੇ ਜੋ ਕਿ ਝੂਠੇ ਆਰੋਪ ਜੋ ਕਿ ਉਹਨਾਂ ਦੇ ਉੱਤੇ ਲਗਾ ਰਿਹਾ ਸੀ ਔਰ ਅਲੱਗ-ਅਲੱਗ ਤਰ੍ਹਾਂ ਦੇ ਜੋ ਕਿ ਝੂਠੀ ਜੋ ਕਿ ਗੱਲਾਂ ਉਹਨਾਂ ਦੇ ਖਿਲਾਫ ਜੋ ਕਿ ਇਸ ਦੇ ਵੱਲੋਂ ਫੈਲਾਈ ਜਾ ਰਹੀ ਸੀ। ਉਸੇ ਨੂੰ ਲੈ ਕੇ ਜੋ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੂੰ ਤੁਸੀਂ ਜਾਣਦੇ ਹੋ, ਉਸ ਦੇ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਹਨਾਂ ਦੇ ਖਿਲਾਫ, TEJASVI MINHAS ਦੇ ਖਿਲਾਫ ਔਰ ਇੱਕ ਹੋਰ ਜੋ ਕਿ ਭਾਨਾ ਸਿੱਧੂ ਦੇ ਨਾਮ ਨਾਲ ਜਾਣਿਆ ਜਾਂਦਾ ਦੇ ਖਿਲਾਫ ਵੱਖ-ਵੱਖ ਜੋ ਕਿ ਪੁਲਿਸ ਅਫਸਰਾਂ ਨੂੰ ਜੋ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਦਿੱਤੇ ਗਏ ਸੀ। ਔਰ ਉਸੇ ਨੂੰ ਲੈ ਕੇ ਤੁਸੀਂ ਅੱਜ ਦੀ ਇੱਕ ਬ੍ਰੇਕਿੰਗ ਖਬਰ ਦੇਖ ਸਕਦੇ ਹੋ ਕਿ TEJASVI MINHAS, ਪੰਜਾਬ ਬਚਾਓ ਮੋਰਚਾ ਦਾ TEJASVI MINHAS ਜੋ ਕਿ ਪੰਜਾਬ ਪੁਲਿਸ ਵੱਲੋਂ ਜਲੰਧਰ ਦੇ ਵੱਲੋਂ ਜੋ ਕਿ ਗ੍ਰਿਫਤਾਰ ਕਰ ਲਿਆ ਗਿਆ। ਔਰ ਦੱਸਿਆ ਜਾ ਰਿਹਾ ਕਿ ਜੋ ਕਿ ਇਸ ਨੂੰ ਜਲੰਧਰ ਦੇ ਹੀ ਮੈਡੀਕਲ ਹਸਪੀਟਲ ਦੇ ਵਿੱਚ ਇਸ ਦੇ ਮੈਡੀਕਲ ਕਰਾਉਣ ਨੂੰ ਲਿੱਤਾ ਗਿਆ ਔਰ ਉਸ ਤੋਂ ਬਾਅਦ ਜੋ ਕਿ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਔਰ ਇਸ ਦੇ ਉੱਤੇ ਜੋ ਧਾਰਾ ਲੱਗੀ ਹੈ ਕਿ ਇਸਨੇ ਜੋ ਕਿ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਜੋ ਕਿ ਪੰਜਾਬ ਦੇ ਵਿੱਚ ਭੜਕਾਊ ਭਾਸ਼ਣ ਨੂੰ ਲੈ ਕੇ ਜੋ ਕਿ ਇਸ ਦੇ ਉੱਤੇ ਇਹ ਪਰਚਾ ਦਰਜ ਕੀਤਾ ਗਿਆ। ਔਰ ਤੁਸੀਂ ਜਾਣਦੇ ਹੋ ਕਿ ਪਿਛਲੇ ਸਮੇਂ ਤੋਂ ਕਈ ਤੁਸੀਂ ਚੈਨਲਾਂ ਤੇ ਦੇਖਿਆ ਹੋਵੇਗਾ, ਇਸ ਦੇ ਵੱਲੋਂ ਜੋ ਕਿ ਭੜਕਾਊ ਭਾਸ਼ਣ ਦਿੱਤੇ ਜਾ ਰਹੇ ਸੀ ਔਰ ਵੱਖ-ਵੱਖ ਤਰ੍ਹਾਂ ਦੇ ਜੋ ਕਿ ਮਸੀਹ ਲੋਕਾਂ ਦੇ ਉੱਤੇ, ਜੋ ਕਿ ਪਾਸਟਰਾਂ ਦੇ ਉੱਤੇ ਜੋ ਕਿ ਵੱਖ-ਵੱਖ ਤਰ੍ਹਾਂ ਦੇ ਧਰਮ ਪਰਿਵਰਤਨ ਦੇ ਇਲਜ਼ਾਮ ਲਗਾਏ ਗਏ ਸੀ। ਉਸੇ ਨੂੰ ਲੈ ਕੇ ਜੋ ਕਿ ਇਸ ਦੀ ਗ੍ਰਿਫਤਾਰੀ ਕਰ ਲਈ ਗਈ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ ਇਹ ਪੰਜਾਬ ਦੇ ਵਿੱਚ ਜੋ ਕਿ ਅਸ਼ਾਂਤੀ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਔਰ ਪੰਜਾਬ ਦੇ ਵਿੱਚ ਜੋ ਕਿ ਭੜਕਾਊ ਭਾਸ਼ਣ ਨੂੰ ਲੈ ਕੇ ਜੋ ਕਿ ਸ਼ਾਮਿਲ ਹੋਇਆ ਔਰ ਭੜਕਾਊ ਭਾਸ਼ਣ ਦੇ ਕਾਰਨ ਜੋ ਕਿ ਪੰਜਾਬ ਦੀ ਸ਼ਾਂਤੀ ਨੂੰ ਇਹ ਭੰਗ ਕਰਨ ਦੀ ਕੋਸ਼ਿਸ਼ ਇਸ ਦੇ ਵੱਲੋਂ ਕੀਤੀ ਗਈ ਆ। ਔਰ ਇਸੇ ਕਰਕੇ ਜੋ ਕਿ ਦੱਸਿਆ ਜਾ ਰਿਹਾ ਕਿ ਜੋ ਕਿ ਜਲੰਧਰ ਦੀ ਪੰਜਾਬ ਪੁਲਿਸ ਦੇ ਵੱਲੋਂ ਔਰ ਇਸ ਨੂੰ ਗ੍ਰਿਫਤਾਰ ਕਰ ਲਿਆ, ਕਿਉਂਕਿ ਬਹੁਤ ਹੀ ਜੋ ਕਿ ਮਸੀਹ ਲੋਕਾਂ ਦੇ ਵੱਲੋਂ ਇਸ ਦੇ ਖਿਲਾਫ ਜੋ ਕਿ ਕੰਪਲੇਂਟਾਂ ਕੀਤੀਆਂ ਗਈਆਂ ਸੀ, ਮੰਗ ਪੱਤਰ ਦਿੱਤਾ ਗਿਆ ਸੀ ਔਰ ਕਿਹਾ ਗਿਆ ਸੀ ਕਿ ਜੇਕਰ ਇਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ ਤੇ ਮਸੀਹ ਲੋਕਾਂ ਦੇ ਵੱਲੋਂ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਵੱਲੋਂ ਕੱਲ੍ਹ ਜੋ ਕਿ 8 ਤਰੀਕ ਨੂੰ ਸੋਮਵਾਰ ਨੂੰ ਜੋ ਕਿ ਪੀਏਪੀ ਚੌਂਕ ਦੇ ਵਿੱਚ ਅਣਮਿੱਥੇ ਟਾਈਮ ਦੇ ਉੱਤੇ ਜੋ ਕਿ ਧਰਨਾ ਲਗਾਇਆ ਜਾਣਾ ਸੀ, ਉਸੇ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਕਿ ਇਹ ਪੰਜਾਬ ਬਚਾਓ ਮੋਰਚਾ ਦੇ ਆਗੂ TEJASVI MINHAS ਨੂੰ ਤੁਸੀਂ ਜਾਣਦੇ ਹੋ, ਇਸ ਨੂੰ ਜੋ ਕਿ ਗ੍ਰਿਫਤਾਰ ਕਰ ਲਿਆ ਗਿਆ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਏਗਾ ਸੋਸ਼ਲ ਮੀਡੀਆ ਦੇ ਉੱਤੇ ਕਿ ਜੋ ਕਿ ਪਾਸਟਰ ਅੰਕੁਰ ਯੂਸਫ ਨਰੂਲਾ ਦੇ ਇਹਨਾਂ ਦੇ ਵੱਲੋਂ ਪੁਤਲੇ ਫੂਕੇ ਗਏ ਸੀ ਔਰ ਇਸ ਕ੍ਰਿਸਮਸ ਮੰਥ ਨੂੰ ਜੋ ਕਿ ਖਰਾਬ ਕਰਨ ਦੇ ਲਈ, ਜੋ ਕਿ ਇਹ ਪੰਜਾਬ ਦਾ ਜੋ ਕਿ ਮਾਹੌਲ ਖਰਾਬ ਕਰਨ ਦੇ ਲਈ ਜੋ ਕਿ ਭੜਕਾਊ ਭਾਸ਼ਣ ਦਿੱਤਾ ਜਾ ਰਿਹਾ ਸੀ, ਵੱਖ-ਵੱਖ ਤਰ੍ਹਾਂ ਦੇ ਉੱਤੇ ਜੋ ਕਿ ਇਲਜ਼ਾਮ ਲਗਾਏ ਜਾ ਰਹੇ ਸੀ, ਮਸੀਹ ਲੋਕਾਂ ਦੇ ਖਿਲਾਫ ਬੋਲਿਆ ਜਾ ਰਿਹਾ ਸੀ, ਮਸੀਹ ਲੋਕਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸੀ। ਕਿਉਂਕਿ ਤੁਸੀਂ ਜਾਣਦੇ ਹੋ ਕਿ ਆਏ ਦਿਨ ਹੀ ਜੋ ਕਿ ਬਹੁਤ ਹੀ ਐਸੇ ਲੋਕ ਹੈ ਜੋ ਕਿ ਮਸੀਹ ਲੋਕਾਂ ਦੇ ਖਿਲਾਫ ਖੜੇ ਹੋ ਕੇ ਬੋਲਣ ਲੱਗ ਪੈਂਦੇ ਨੇ, ਮਸੀਹ ਲੋਕਾਂ ਦੇ ਵਿਰੋਧ ਕਰਨ ਲਈ ਖੜੇ ਲੱਗ ਪੈਂਦੇ ਨੇ, ਕਿਉਂਕਿ ਇਹ ਮਸੀਹ ਲੋਕਾਂ ਨੂੰ ਜੋ ਕਿ ਸੌਫਟ ਟਾਰਗੇਟ ਸਮਝਦੇ ਨੇ ਕਿ ਮਸੀਹ ਲੋਕ ਜੋ ਕਿ ਸ਼ਾਂਤੀ ਦੇ ਜੋ ਕਿ ਲੋਕ ਹੈ, ਸ਼ਾਂਤੀ ਰੱਖਣ ਵਾਲੇ ਲੋਕ ਹੈ, ਪਰ ਇਹ ਨਹੀਂ ਜਾਣਦੇ ਕਿ ਉਹ ਮਸੀਹ ਲੋਕ ਹੈ ਜੋ ਕਿ ਹੁਣ ਚੁੱਪ ਨਹੀਂ ਰਹਿਣ ਵਾਲੇ, ਕਿਉਂਕਿ ਐਸੇ ਜੋ ਲੋਕ ਹੈ ਜੋ ਕਿ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦੇ ਲਈ ਉੱਠੇ ਨੇ, ਜੋ ਕਿ ਪੰਜਾਬ ਦਾ ਮਾਹੌਲ ਭੰਗ ਕਰਨ ਦੇ ਲਈ ਉੱਠੇ ਨੇ, ਪੰਜਾਬ ਦੇ ਵਿੱਚ ਭੜਕਾਊ ਭਾਸ਼ਣ ਦੇ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਨੇ, ਉਹਨਾਂ ਦੇ ਖਿਲਾਫ ਜੋ ਕਿ ਹੁਣ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੇ ਖੜੇ ਹੋ ਕੇ ਜੋ ਕਿ ਕੰਮ ਕੀਤਾ ਔਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਜੋ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਕਿ ਉਹਨਾਂ ਦੇ ਵੱਲੋਂ ਮੰਗ ਪੱਤਰ ਦਿੱਤੇ ਗਏ ਔਰ ਮੰਗ ਪੱਤਰ ਦੇ ਦੌਰਾਨ ਜੋ ਕਿ ਅੱਜ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਤੇ ਕਿ ਪੰਜਾਬ ਪੁਲਿਸ ਦੇ ਵੱਲੋਂ ਜੋ ਕਿ ਜਲੰਧਰ ਦਾ TEJASVI MINHAS ਦੱਸਿਆ ਜਾ ਰਿਹਾ ਕਿ ਰਹਿਣ ਵਾਲਾ ਔਰ ਜਲੰਧਰ ਦੀ ਹੀ ਪੰਜਾਬ ਪੁਲਿਸ ਨੇ ਜੋ ਕਿ TEJASVI MINHAS ਨੂੰ ਜੋ ਕਿ ਗ੍ਰਿਫਤਾਰ ਕੀਤਾ। ਤੁਸੀਂ ਦੇਖ ਸਕਦੇ ਹੋ, ਬ੍ਰੇਕਿੰਗ ਨਿਊਜ਼ ਮੈਂ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ ਔਰ ਤੁਸੀਂ ਆਪਣੀ ਸਕਰੀਨ ਤੇ ਵੀ ਦੇਖ ਸਕਦੇ ਹੋ ਕਿ ਪੁਲਿਸ ਜੋ ਕਿ TEJASVI MINHAS ਨੂੰ ਲੈ ਜਾਂਦੀ ਹੋਈ ਨਜ਼ਰ ਆ ਰਹੀ ਹੈ ਔਰ ਦੱਸਿਆ ਜਾ ਰਿਹਾ ਕਿ ਇਸ ਨੂੰ ਜੋ ਕਿ ਜਲੰਧਰ ਦੇ ਹੀ ਹਸਪੀਟਲ ਦੇ ਵਿੱਚ ਇਸ ਦਾ ਮੈਡੀਕਲ ਕਰਾਉਣ ਦੇ ਲਈ ਲੈ ਜਾਇਆ ਜਾ ਰਿਹਾ ਔਰ ਉਸ ਤੋਂ ਬਾਅਦ ਇਸ ਨੂੰ ਜੋ ਕਿ ਕੋਰਟ ਦੇ ਵਿੱਚ ਹਾਜ਼ਰ ਕੀਤਾ ਜਾਏਗਾ, ਕੋਰਟ ਦੇ ਵਿੱਚ ਲੈ ਜਾਇਆ ਜਾਏਗਾ। ਔਰ ਦੱਸਿਆ ਜਾ ਰਿਹਾ ਕਿ ਜੋ ਇਸ ਤੇ ਪਰਚਾ ਪਿਆ ਆ ਕਿ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦਾ, ਜੋ ਕਿ ਪੰਜਾਬ ਦੇ ਵਿੱਚ ਭੜਕਾਊ ਭਾਸ਼ਣ ਨੂੰ ਲੈ ਕੇ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦਾ, ਜੋ ਕਿ ਦੱਸਿਆ ਜਾ ਰਿਹਾ ਕਿ TEJASVI MINHAS ਦੇ ਉੱਤੇ ਜੋ ਕਿ ਪਰਚਾ ਦਰਜ ਹੋਇਆ ਔਰ ਪਹਿਲਾਂ ਵੀ ਇਸ ਦੇ ਉੱਤੇ ਇੱਕ ਪਰਚਾ ਜੋ ਕਿ ਚੱਲ ਰਿਹਾ ਔਰ ਉਸ ਨੂੰ ਲੈ ਕੇ ਇੱਕ ਹੋਰ ਪਰਚਾ ਜੋ ਕਿ ਇਸ ਦੇ ਉੱਤੇ ਦਰਜ ਕਰਦਿਆਂ ਅੱਜ ਇਸ ਨੂੰ ਜੋ ਕਿ ਗ੍ਰਿਫਤਾਰ ਕਰ ਲਿਆ ਗਿਆ। ਔਰ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਵੀ ਤੁਸੀਂ ਜ਼ਰੂਰ ਕਰਿਓ, ਜੋ ਕਿ ਤੁਸੀਂ ਪਹਿਲੀ ਵਾਰ ਵੀਡੀਓ ਨੂੰ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਤੁਹਾਨੂੰ ਗ੍ਰਿਫਤਾਰ ਕੀਤਾ ਗਿਆ, ਇਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਤੁਸੀਂ?
ਬਿਲਕੁਲ ਨਹੀਂ ਸਰ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਤੇ ਅਸੀਂ ਪ੍ਰਸ਼ਾਸਨ ਨਾਲ ਕੋਆਪਰੇਟ ਕਰ ਰਹੇ ਹਾਂ।
ਸਰ, ਕੀ ਕਾਰਨ ਕੀ ਹੈ ਅੱਜ ਤੁਸੀਂ ਗ੍ਰਿਫਤਾਰ ਹੋਏ ਹੋ?
ਕਾਰਨ ਸਰ, ਤੁਹਾਨੂੰ ਅਧਿਕਾਰੀ ਦੱਸਣਗੇ, ਇਹਨਾਂ ਨੂੰ ਪੁੱਛਿਆ ਜਾਏ।